ਪੇਂਡੂ ਖੇਤਰ ਨੂੰ ਅਮਨ ਭੱਲਾ ਕਾਲਜ ਨੇ ਖਤਮ ਕੀਤੀ ਮੈਡੀਕਲ ਸਟੋਰਾਂ ਦੀ ਮੋਨੋਪੋਲੀ। ਕਾਲਜ ਵਿਖੇ ਖੋਲ੍ਹਿਆ ਪ੍ਰਧਾਨ ਮੰਤਰੀ ਜਨ ਔਸ਼ਧੀ ਕੇਂਦਰ ਅਤੇ ਟੈਸਟਿੰਗ ਲੈਬ। ਸਸਤੇ ਰੇਟਾਂ ਤੇ ਲੋਕਾਂ ਨੂੰ ਮਿਲਣਗੀਆਂ ਦਵਾਈਆਂ ਅਤੇ ਸਸਤੇ ਰੇਟ ਤੇ ਹੋਣਗੇ ਟੈਸਟ। ਜ਼ਿਲ੍ਹਾ ਪਠਾਨਕੋਟ ਦੇ ਸਿਵਲ ਹਸਪਤਾਲ ਅਤੇ ਸ਼ਹਿਰ ਦੀਆਂ ਵੱਖੋ-ਵੱਖ ਥਾਵਾਂ ਤੇ ਪ੍ਰਧਾਨ ਮੰਤਰੀ ਜਨ ਔਸ਼ਧੀ ਕੇਂਦਰ ਖੋਲ੍ਹਣ ਦੀ ਵਜ੍ਹਾ ਨਾਲ ਲੋਕਾਂ ਨੂੰ ਵੱਡੀ ਰਾਹਤ ਹੈ, ਜਿਸ ਵਜ੍ਹਾ ਨਾਲ ਮੈਡੀਕਲ ਸਟੋਰ ਤੋਂ ਮਿਲਣ ਵਾਲੀ ਮਹਿੰਗੀ ਦਵਾਈਆਂ ਹੁਣ ਇਹਨਾਂ ਜਨ ਔਸ਼ਧੀ ਸੈਂਟਰਾਂ ਤੋਂ ਘੱਟ ਰੇਟ ਤੇ ਮਿਲਦੀਆਂ ਹਨ। ਪਰ ਜੇਕਰ ਗੱਲ ਪੇਂਡੂ ਖੇਤਰ ਦੀ ਕਰੀਏ ਤਾਂ ਪੇਂਡੂ ਖੇਤਰ ਵਿਖੇ ਸੁਵਿਧਾਵਾਂ ਨਾ ਹੋਣ ਦੀ ਵਜ੍ਹਾ ਨਾਲ ਲੋਕਾਂ ਨੂੰ ਇਹਨਾਂ ਸਹੂਲਤਾਂ ਲਈ ਪਠਾਨਕੋਟ ਆਉਣਾ ਪੈਂਦਾ ਹੈ, ਜਿਸ ਵਜ੍ਹਾ ਨਾਲ ਲੋਕਾਂ ਨੂੰ ਜਿੱਥੇ ਮਹਿੰਗੇ ਕਿਰਾਏ ਖਰਚ ਕਰਨੇ ਪੈਂਦੇ ਨੇ, ਉੱਥੇ ਦੂਜੇ ਪਾਸੇ ਸਿਵਲ ਹਸਪਤਾਲ ਵਿਖੇ ਟੈਸਟ ਕਰਵਾਉਣ 'ਚ ਸਾਰਾ ਦਿਨ ਚੱਲ ਜਾਂਦਾ ਹੈ, ਜਿਸ ਦੇ ਬਾਅਦ ਉਹਨਾਂ ਨੂੰ ਮੁਫਤ ਦਵਾਈ ਮਿਲਦੀ ਹੈ। ਪਰ ਹੁਣ ਲੋਕਾਂ ਨੂੰ ਇਹਨਾਂ ਸੁਵਿਧਾਵਾਂ ਲਈ ਪਠਾਨਕੋਟ ਨਹੀਂ ਆਉਣਾ ਪਵੇਗਾ, ਕਿਉਂਕਿ ਅਮਨ ਭੱਲਾ ਕਾਲਜ ਵੱਲੋਂ ਕਾਲਜ ਵਿਖੇ ਪ੍ਰਧਾਨ ਮੰਤਰੀ ਜਨ ਔਸ਼ਧੀ ਕੇਂਦਰ ਖੋਲ੍ਹਿਆ ਗਿਆ ਹੈ ਅਤੇ ਨਾਲ ਹੀ ਸਸਤੇ ਰੇਟਾਂ ਤੇ ਟੈਸਟ ਕਰਨ ਵਾਲੀ ਲੈਬ ਦੀ ਵੀ ਉਸਾਰੀ ਕੀਤੀ ਗਈ ਹੈ, ਤਾਂ ਜੋ ਪੇਂਡੂ ਖੇਤਰ ਦੇ ਲੋਕਾਂ ਨੂੰ ਖੱਜਲ ਖੁਆਰ ਨਾ ਹੋਣਾ ਪਵੇ। ਦੱਸਦੇ ਚੱਲੀਏ ਕਿ ਅਮਨ ਭੱਲਾ ਕਾਲਜ ਦੇ ਇਹ ਪ੍ਰਯਾਸ ਨਾਲ ਕਰੀਬ 100 ਪਿੰਡਾਂ ਨੂੰ ਹੋਵੇਗਾ ਫਾਇਦਾ। BHARAT NETNEWS ਸਵਾਲ ਆਪਕਾ ਤੋਂ ਰਾਜੇਸ਼ ਭਰਦਵਾਜ ਦੀ ਖਾਸ ਰਿਪੋਰਟ।
ਕਹਿਣਾ ਚਾਹੁੰਦਾ ਹੈਗਾ ਕਿ ਮੈਂ ਸਿਵਲ ਹਸਪੀਟਲ ਤੋਂ ਆਇਆ ਹੈਗਾ ਤੇ ਜਿਹੜੇ ਅਮਨ ਭੱਲਾ ਫਾਊਂਡੇਸ਼ਨ ਦੇ ਜਿਹੜੇ ਨਰਸਿੰਗ ਸਟੂਡੈਂਟਸ ਹੈਗੇ ਆ, ਉਹ ਸਾਡੇ ਕੋਲ ਟ੍ਰੇਨਿੰਗ ਤੇ ਆਉਂਦੇ ਹੈਗੇ ਆ। ਇਸ ਵੇਲੇ ਸਾਡੇ ਸਿਵਲ ਹਸਪੀਟਲ ਵਿੱਚ ਸਟਾਫ, ਜਿਹੜੇ ਸਾਡੇ ਨਰਸਿੰਗ ਆਫੀਸਰਸ ਹੈਗੇ, ਇਹਨਾਂ ਦੀ ਬਹੁਤ ਜ਼ਿਆਦਾ ਕਮੀ ਹੈਗੀ ਹੈ ਤੇ ਮੈਂ ਬੜੇ ਗਰਵ ਨਾਲ ਇਹ ਕਹਿ ਸਕਦਾ ਹਾਂ ਕਿ ਇਹਨਾਂ ਜਿਹੜੇ ਅਮਨ ਭੱਲਾ ਫਾਊਂਡੇਸ਼ਨ ਦੇ ਜਿਹੜੇ ਨਰਸਿੰਗ ਸਟੂਡੈਂਟਸ ਹੈਗੇ ਆ, ਇਹਨਾਂ ਨਾਲ ਅਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਆਪਣਾ ਸਿਵਲ ਹਸਪੀਟਲ ਚਲਾ ਪਾ ਰਹੇ ਹੈਗੇ ਹਾਂ ਅਤੇ ਮੈਂ ਆਸ਼ਾ ਕਰਦਾ ਹਾਂ ਕਿ ਆਉਣ ਵਾਲੇ ਸਮੇਂ 'ਚ ਵੀ ਇਹ ਜਿਹੜਾ ਸਹਿਯੋਗ ਹੈਗਾ, ਇਸੇ ਤਰ੍ਹਾਂ ਬਣਿਆ ਰਹੇਗਾ। ਇਸ ਤੋਂ ਇਲਾਵਾ ਮੈਂ ਜਿਹੜਾ ਜਨ ਔਸ਼ਧੀ ਕੇਂਦਰ ਹੈਗਾ ਹੈ, ਜਿਹੜਾ ਜਿੱਥੇ ਅਮਨ ਭੱਲਾ ਫਾਊਂਡੇਸ਼ਨ ਵਾਲਿਆਂ ਨੇ ਖੋਲ੍ਹਿਆ ਹੈਗਾ, ਇਹਦੇ ਵਿੱਚ ਮੈਂ ਇਹ ਕਨਵੇ ਕਰਨਾ ਚਾਹੁੰਦਾ ਕਿ ਇਹਦੇ ਵਿੱਚ ਦਵਾਈਆਂ ਜਿਹੜੀਆਂ ਹੈਗੀਆਂ 60 ਤੋਂ 70% ਮਾਰਕੀਟ ਰੇਟ ਤੋਂ ਘੱਟ ਹੈਗੀਆਂ ਹੈ। ਇਹਦੇ ਵਿੱਚ ਨਾਲੇ ਇੱਥੇ ਕੋਈ ਵੀ ਪੇਸ਼ੈਂਟ ਜਿਹੜਾ ਹੈਗਾ ਆ ਕੇ ਇਸ ਸੁਵਿਧਾ ਦਾ ਫਾਇਦਾ ਉਠਾ ਸਕਦਾ ਹੈਗਾ ਹੈ। ਤੇ ਮੈਂ ਜਿਹੜੇ ਅਮਨ ਭੱਲਾ ਫਾਊਂਡੇਸ਼ਨ ਨੂੰ ਇਸ ਗੱਲ ਦੀ ਬਹੁਤ ਬਹੁਤ ਵਧਾਈ ਦਿੰਦਾ ਹੈਗਾ ਕਿ ਇਹਨਾਂ ਨੇ ਜਿਹੜਾ ਜਨ ਔਸ਼ਧੀ ਕੇਂਦਰ ਹੈਗਾ, ਇਸ ਤੋਂ ਇਲਾਵਾ ਜਿਹੜਾ ਡਾਇਗਨੋਸਟਿਕ ਫੈਸਿਲਿਟੀਜ਼ ਹੈਗੀਆਂ, ਲੈਬ ਹੈਗੀ ਹੈ, ਖੋਲ੍ਹਿਆ ਹੈਗਾ ਤੇ ਇਹਦਾ ਲੋਕਾਂ ਨੂੰ ਬਹੁਤ ਜ਼ਿਆਦਾ ਫਾਇਦਾ ਮਿਲਣ ਵਾਲਾ ਹੈਗਾ ਹੈ।
ਅਮਨ ਭੱਲਾ ਫਾਊਂਡੇਸ਼ਨ ਵੱਲੋਂ ਅੱਜ ਜਨ ਔਸ਼ਧੀ ਕੇਂਦਰ ਦਾ ਉਦਘਾਟਨ ਕੀਤਾ ਗਿਆ ਔਰ ਉਹਦੇ ਨਾਲ ਨਾਲ ਸੁਨੀਲਾ ਭੱਲਾ ਪੈਥ ਲੈਬ ਦਾ ਵੀ ਉਦਘਾਟਨ ਕੀਤਾ ਗਿਆ। ਇਹਦਾ ਮੁੱਖ ਕਾਰਨ ਕੀ ਹੈ ਕਿ ਇਸ ਇਲਾਕੇ ਦੀ ਗਰੀਬ ਜਨਤਾ ਦਾ, ਉਹਨਾਂ ਦਾ ਸਾਰੀਆਂ ਜਿਹੜੀਆਂ ਸਹੂਲਤਾਂ ਨੂੰ ਦੇਖਦਿਆਂ ਹੋਇਆਂ, ਉਹਨਾਂ ਦੀ ਜ਼ਰੂਰਤਾਂ ਨੂੰ ਦੇਖਦਿਆਂ ਹੋਇਆਂ ਅਸੀਂ ਇਹ ਸਮਝਿਆ ਕਿ ਇਹ ਇਲਾਕੇ ਦੀ ਮੰਗ ਹੈ ਔਰ ਉਹਨੂੰ ਪੂਰਨ ਕੀਤਾ ਜਾਏ। ਔਰ ਜਿੱਥੇ ਇਹਨਾਂ ਨੂੰ ਇੱਥੇ ਸਸਤੀਆਂ ਦਵਾਈਆਂ ਪ੍ਰਧਾਨ ਮੰਤਰੀ ਜਨ ਔਸ਼ਧੀ ਕੇਂਦਰ ਦੇ ਦੁਆਰਾ ਮਿਲਣਗੀਆਂ, ਉੱਥੇ ਜਿਹੜਾ ਪੈਥ ਲੈਬ ਹੈ, ਉਹਦੇ ਵਿੱਚ ਉਹਨਾਂ ਦੇ ਸਸਤੇ ਜਿਹੜੇ ਨੇ ਟੈਸਟ ਜਿਹੜੇ ਨੇ ਉਹ ਕੀਤੇ ਜਾਣਗੇ। ਸਾਡਾ ਜਿਹੜਾ ਅਗਲਾ ਪ੍ਰੋਜੈਕਟ ਇਸ ਤੋਂ ਬਾਅਦ ਹੈ, ਉਹ ਆਯੁਰਵੇਦਾ ਹਸਪੀਟਲ ਦਾ ਹੈ, ਜਿਹੜਾ ਇਸੇ ਸਾਲ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਮਹੀਨੇ 2 ਮਹੀਨੇ ਦੇ ਵਿੱਚ ਸਾਡਾ ਟਾਈ ਅਪ ਹੋ ਰਿਹਾ ਹੈ ਕਿਸੇ ਅੱਛੀ ਕੰਪਨੀ ਦੇ ਨਾਲ ਔਰ ਉਹਦੇ ਨਾਲ ਫਿਰ ਬਹੁਤ ਸਾਰਾ ਜਿਹੜਾ ਇੱਥੋਂ ਦਾ ਇਲਾਕਾ ਹੈ, ਉਹ ਆਪਣੀਆਂ ਜਿਹੜੀਆਂ ਇਲਾਜ ਹੈ, ਜਿਹੜਾ ਕਿ ਇੱਕ ਜਿਹੜਾ ਪਾਰੰਪਰਿਕ ਜਿਹੜੀ ਸਾਡੀ ਜਿਹੜਾ ਇਲਾਜ ਸੀ, ਉਹ ਤੇ ਆਯੁਰਵੇਦਾ ਹੀ ਸੀ ਤੇ ਆਯੁਰਵੇਦਾ ਦੇ ਨਾਲ ਹੀ ਪਹਿਲਾਂ ਸਾਰੇ ਜਿਹੜਾ ਸਿਸਟਮ ਬਣਦਾ ਸੀ। ਆਯੁਰਵੇਦਾ ਇੱਥੇ ਹਸਪੀਟਲ ਖੋਲ੍ਹਣ ਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਦਾ ਜਿਹੜਾ ਅਸੀਂ ਇਲਾਜ ਕਰਾਂਗੇ, ਚੰਗੀ ਟੀਮ ਇੱਥੇ ਆਏਗੀ।